ਬਿਲਕੁਲ ਪੂਰੀ ਬੋਡੀ ਰਿਲੈਕਸ ਹੋ ਰਹੀ ਹੈ, ਮਨ ਬਿਲਕੁਲ ਸ਼ਾਂਤ। ਬਹੁਤ ਗਹਿਰੀ ਨੀਂਦ, ਬਹੁਤ ਗਹਿਰੀ ਨੀਂਦ, ਬਹੁਤ ਗਹਿਰੀ ਨੀਂਦ ਵੱਲ ਜਾ ਰਿਹਾ, ਬਹੁਤ ਗਹਿਰੀ ਨੀਂਦ ਵੱਲ ਜਾ ਰਿਹਾ, ਬਹੁਤ ਗਹਿਰੀ ਨੀਂਦ ਵੱਲ। ਜਿੱਦਾਂ ਜਿੱਦਾਂ ਮੈਂ ਪੂਰੀ ਬੋਡੀ ਰਿਲੈਕਸ ਹੋ ਰਹੀ ਹੈ, ਪੂਰੀ ਬੋਡੀ ਬਿਲਕੁਲ ਰਿਲੈਕਸ ਹੋ ਰਹੀ ਹੈ, ਮਨ ਬਿਲਕੁਲ ਸ਼ਾਂਤ, ਅੱਖਾਂ ਦੀ ਰੋਸ਼ਨੀ ਬਿਲਕੁਲ ਨਾਰਮਲ, ਬਿਲਕੁਲ ਨਾਰਮਲ ਹੋ ਰਹੀ ਹੈ। ਜਿੱਦਾਂ ਜਿੱਦਾਂ ਮੈਂ ਟੱਚ ਕਰੂੰਗਾ, ਅੱਖਾਂ ਦੀ ਰੋਸ਼ਨੀ ਬਿਲਕੁਲ ਨਾਰਮਲ ਹੋਣੀ ਸ਼ੁਰੂ ਹੋ ਜਾਏਗੀ। ਇੱਕ, ਅੱਖਾਂ ਦੀ ਰੋਸ਼ਨੀ ਬਿਲਕੁਲ ਨਾਰਮਲ ਹੋ ਰਹੀ ਹੈ। ਦੋ, ਅੱਖਾਂ ਦੀ ਰੋਸ਼ਨੀ ਬਿਲਕੁਲ ਨਾਰਮਲ ਹੋ ਰਹੀ ਹੈ। ਤਿੰਨ, ਅੱਖਾਂ ਦੀ ਰੋਸ਼ਨੀ ਬਿਲਕੁਲ ਨਾਰਮਲ ਹੋ ਰਹੀ।
ਹਾਂਜੀ, ਮੇਰਾ ਨਾਮ ਗੁਰਦੀਪ ਸਿੰਘ ਹੈ। ਇਹ ਮੁੰਡੇ ਦਾ ਨਾਮ ਹਰਦੀਪ ਸਿੰਘ ਆ। ਪਿੰਡ ਸਾਡਾ ਕੇਸਰਪੁਰ ਆ ਤੇ ਇਹਨਾਂ ਦੀ ਨਿਗਾਹ ਘੱਟ ਘੱਟ ਸੀਗੀ ਤੇ ਇਹਨਾਂ ਨੇ ਐਨਕ ਲਵਾਈ ਸੀ ਤਾਂ ਢਾਈ ਸੀਗੀ ਪਹਿਲੋਂ, ਤੇ ਇਹ ਜੋ ਕੈਪਰੀਆਂ ਕਰਾਈਆਂ, ਤਿੰਨ ਕਰਾਈਆਂ, ਤੇ ਉਦੋਂ ਬਾਅਦ ਅਸੀਂ ਚੈੱਕ ਕਰਾਈ ਤੇ 1.25 ਰਹਿ ਗਈ। ਤੇ ਇਹਦਾ ਮਨ ਪੜ੍ਹਾਈ 'ਚ ਨਹੀਂ ਲੱਗਦਾ ਸੀ ਤੇ ਹੁਣ ਮਨ ਲਾਉਣ ਲੱਗ ਪਿਆ।